ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਹਿਲਾਂ ਤਾਂ ਲੋਹੜੀ ਦੀਆਂ ਸਭ ਨੂੰ ਲੱਖ ਲੱਖ ਮੁਬਾਰਕਾਂ ਹੋਣ। ਅਸੀਂ ਪਹੁੰਚੇ ਹਾਂ ਬਾਬਾ ਦੀਪ ਸਿੰਘ ਸਿਵਲ ਹਸਪਤਾਲ ਤਲਵੰਡੀ ਸਾਬੋ ਦੇ ਵਿੱਚ, ਜਿੱਥੇ ਧੀਆਂ ਦੀ ਲੋਹੜੀ ਮਨਾਈ ਜਾ ਰਹੀ ਹੈ। ਵੱਡਾ ਉਪਰਾਲਾ ਸਿਵਲ ਹਸਪਤਾਲ ਦੇ ਸੀਨੀਅਰ ਮੈਡੀਕਲ ਅਫਸਰ ਡਾਕਟਰ ਰਵੀਕਾਂਤ ਗੁਪਤਾ ਤੇ ਉਹਨਾਂ ਦੀ ਸਮੁੱਚੀ ਟੀਮ ਦੇ ਵੱਲੋਂ ਵੱਡਾ ਉਪਰਾਲਾ ਕੀਤਾ ਜਾ ਰਿਹਾ ਹੈਗਾ। ਧੀਆਂ ਦੀ ਲੋਹੜੀ ਜਿਹੜੀ ਮਨਾਈ ਜਾ ਰਹੀ ਹੈ, ਉਹਨਾਂ ਨੂੰ ਸਨਮਾਨਿਤ ਕੀਤਾ ਜਾ ਰਿਹਾ ਹੈ, ਲੋਹੜੀ ਵੰਡੀ ਜਾ ਰਹੀ ਹੈ ਤੇ ਸਮੁੱਚਾ ਸਟਾਫ ਇਸ ਉਪਰਾਲੇ ਦੇ ਪ੍ਰਤੀ ਸਮਰਪਿਤ ਹੈ। ਤੇ ਆਓ ਤੁਹਾਨੂੰ ਵੀ ਦਿਖਾਉਣੇ ਹੈ ਸਿਵਲ ਹਸਪਤਾਲ ਤਲਵੰਡੀ ਸਾਬੋ ਦੀ ਧੀਆਂ ਦੀ ਲੋਹੜੀ। ਮਾਣਿਓ ਆਨੰਦ।
ਧੀਆਂ ਦੀ ਲੋਹੜੀ ਮਨਾਉਣ ਦੇ ਪ੍ਰੋਗਰਾਮ ਨੂੰ ਵੱਧ ਚੜ੍ਹ ਕੇ ਉਹਨਾਂ ਵੱਲੋਂ ਹਿੱਸਾ ਲਿਆ ਗਿਆ ਹੈ। ਪਲਾਨਿੰਗ ਵਿੱਚ, ਸਾਰੇ ਐਗਜ਼ੀਕਿਊਸ਼ਨ ਵਿੱਚ ਬਹੁਤ ਸ਼ਲਾਘਾਯੋਗ ਹੈ। ਤੇ ਅੱਜ ਲੋਹੜੀ ਦੇ ਮੌਕੇ ਤੇ ਚੀਫ ਫਾਰਮੇਸੀ ਆਫੀਸਰ ਜਸਵੀਰ ਸਿੰਘ ਜੀ ਨੂੰ ਬਹੁਤ ਜਿਹੜੀਆਂ ਸਿਵਲ ਹਸਪਤਾਲ ਤਲਵੰਡੀ ਸਾਬੋ ਵਿਖੇ ਅ, ਨਵਜੰਮੀਆਂ ਬੱਚੀਆਂ ਨੇ, ਉਹਨਾਂ ਨੂੰ ਅਸੀਂ ਸਨਮਾਨਿਤ ਕਰਾਂਗੇ। ਅ, ਪਹਿਲੀ ਬੱਚੀ ਸੁਮਨਪ੍ਰੀਤ ਕੌਰ, baby of Karamjit Kaur.
The baby of Karamjit. ਕੀ ਨਾਮ ਹੈ ਬੱਚੇ ਦਾ? ਨਾਮ ਹੈ ਆਪਨੇ
Baby of Ramandeep Kaur.
Kamaljit baby.
Baby of Kamaljit Kaur.
Ashmeet, Asees Kaur, Asees.
Asees Kaur.
ਬੇਟਾ ਨੂੰ ਬੁਲਾਓ, ਅਮਨ ਤੇ ਜਸਮੀਤ ਦੇ ਕੀ ਦੇ ਅਮਨ ਜਸਮੀਤ ਆ ਜਾਓ ਬੇਟਾ।
ਧੀ ਨੂੰ ਤਾਂ ਬੱਚਾ ਗਿਣਦੇ ਹੀ ਨਹੀਂ। ਪਿੰਡਾਂ 'ਚ ਆਮ ਹੀ ਔਰਤਾਂ ਕਹਿ ਦਿੰਦੀਆਂ, ਚੱਲ ਰੱਬ ਇਹਨੂੰ ਜਵਾਕ ਦਊਗਾ। ਜਿਵੇਂ ਧੀ ਨੂੰ ਜਵਾਕ ਅੱਜ ਦੇ ਸਮੇਂ 'ਚ ਵੀ ਨਹੀਂ ਗਿਣਿਆ ਜਾਂਦਾ, ਤੇ ਕਿਸੇ ਦੀ ਗਿਣਤੀਆਂ 'ਚ ਤਾਂ ਵੈਸੇ ਵੀ ਕੁੜੀਆਂ ਕਦੇ ਪੂਰੇ ਮਾਪਦੰਡ 'ਚ ਉਤਰ ਹੀ ਨਹੀਂ ਸਕਦੀਆਂ, ਕਿਉਂਕਿ ਮੈਨੂੰ ਲੱਗਦਾ ਕਿ ਸਮਾਜ ਕੋਲ ਹਜੇ ਮਾਪਦੰਡ ਨਵੇਂ ਕੈਲੀਬ੍ਰੇਟ ਕਰਨ ਵਾਲੇ ਨੇ, ਇਹਨਾਂ ਦੇ ਬਹੁਤ ਪੁਰਾਣੇ ਰਹਿ ਗਏ ਨੇ। ਤੇ ਹੁਣ ਇੱਕੀਵੀਂ ਸਦੀ ਵਿੱਚ ਆਪਾਂ ਤੀਜੇ ਦਹਾਕੇ 'ਚ ਆ ਗਏ, ਦੂ- ਤੀਜਾ ਦਹਾਕਾ ਆਲਮੋਸਟ ਸ਼ੁਰੂ ਹੋ ਗਿਆ ਹੈ। ਦੋ ਦਹਾਕੇ ਗੁਜ਼ਰ ਗਏ ਨੇ, ਫਿਰ ਵੀ ਸੋਚ ਜਿਨ੍ਹਾਂ ਦੀ ਅੱਗੇ ਆ ਗਈ ਹੈ, ਕਾਫੀ ਅੱਗੇ ਆ ਗਈ ਹੈ। ਬਹੁਤ ਸਾਰੇ ਕਰਮਾਂ ਵਾਲੇ ਘਰ ਨੇ ਜਿੱਥੇ ਕੁੜੀਆਂ ਦੀ ਲੋਹੜੀ ਮਨਾਈ ਜਾਂਦੀ ਹੈ ਤੇ ਮੁਬਾਰਕ ਨੇ ਉਹ ਸਾਰੀਆਂ ਮਾਵਾਂ ਜਿਹੜੀਆਂ ਆਪਣੀ ਕੁੜੀਆਂ ਦੀ ਲੋਹੜੀ ਮਨਾਉਣ ਇੱਥੇ ਸਾਡੇ ਨਾਲ ਪਹੁੰਚੀਆਂ ਨੇ। ਮੈਂ ਉਹਨਾਂ ਨੂੰ ਬਹੁਤ-ਬਹੁਤ ਵਧਾਈ ਦੇਣਾ ਚਾਹੁੰਦੀ ਹਾਂ ਕਿ ਉਹ ਸਮਾਜਿਕ ਜਿਹੜੀ ਮਾਨਸਿਕਤਾ ਹੈਗੀ ਹੈ, ਉਹ ਤੋਂ ਉੱਪਰ ਉੱਠ ਕੇ ਆਪਣੀ ਬੇਟੀਆਂ ਦੇ ਜਨਮ ਨੂੰ ਇੱਥੇ ਮਨਾਉਣ ਸਾਡੇ ਨਾਲ ਪਹੁੰਚੀਆਂ ਨੇ।
ਐਸਐਮਓ ਸਾਹਿਬ ਇਸ ਫੰਕਸ਼ਨ ਦੀ ਪ੍ਰਧਾਨਗੀ ਕਰ ਰਹੇ,
ਮਾਈਕ ਚੱਕੋ ਮਾੜਾ ਉੱਪਰ ਹੀ।
ਬਾਕੀ ਸਮੂਹ ਸਟਾਫ ਨੂੰ ਮੇਰੇ ਵੱਲੋਂ ਲੋਹੜੀ ਦੀ ਲੱਖ ਲੱਖ ਵਧਾਈ। ਤੇ ਬਾਕੀ ਜਿਹੜੀਆਂ ਕੁੜੀਆਂ ਦੀ ਲੋਹੜੀ ਮਨਾਈ ਗਈ ਹੈ, ਜਿਨ੍ਹਾਂ ਨੂੰ ਸਨਮਾਨਿਤ ਕੀਤਾ ਗਿਆ, ਉਹਨਾਂ ਨੂੰ ਵੀ ਮੇਰੇ ਵੱਲੋਂ ਬਹੁਤ ਬਹੁਤ ਲੱਖ ਲੱਖ ਵਧਾਈ। ਹੁਣ ਚਲੋ ਗਾਣਾ ਗਾਉਣ ਵਾਸਤੇ ਕਿਹਾ, ਮੈਂ ਸੁਣਾਉਣਾ। ਹੋ ਐਵੇਂ ਕਿਸੇ ਚੰਦਰੇ ਨੇ ਨਜ਼ਰ ਲਗਾਈ, ਐਵੇਂ ਕਿਸੇ ਚੰਦਰੇ ਨੇ ਨਜ਼ਰ ਲਗਾਈ, ਬੜੀ ਭਾਲੀ ਨੱਥ ਮੈਨੂੰ ਕਿਤੋਂ ਨਾ ਥਿਆਈ, ਬੜੀ ਭਾਲੀ ਨੱਥ ਮੈਨੂੰ ਕਿਤੋਂ ਨਾ ਥਿਆਈ, ਫੁੱਲ ਵਾਂਗੂ ਵਿੱਚ ਵਿੱਚ ਜਾਵਾਂ ਮੁਰਝਾਈ, ਹੁਣ ਲਾਵਾਂ ਕਿਹੜਾ ਬਹਾਨਾ, ਇੱਥੇ ਮੇਰੀ ਓਏ ਇੱਥੇ ਮੇਰੀ ਨੱਥ ਡਿੱਗ ਪਈ, ਨਿਉ ਕੇ ਚੱਕੀ ਜਵਾਨਾ, ਇੱਥੇ ਮੇਰੀ ਨੱਥ ਡਿੱਗ ਪਈ, ਨਿਉ ਕੇ ਚੱਕੀ ਜਵਾਨਾ, ਇੱਥੇ ਮੇਰੀ ਨੱਥ ਡਿੱਗ ਪਈ।
ਪੈਰਾਮੈਡੀਕਲ ਸਟਾਫ ਤੇ ਧੀਆਂ ਜਿਨ੍ਹਾਂ ਦੇ ਨਾਲ ਜੰਮੇ ਬੱਚਿਆਂ ਦੀ ਅੱਜ ਲੋਹੜੀ ਜਿਹੜੀ ਮਨਾਈ ਜਾ ਰਹੀ ਹੈ, ਉਹਨਾਂ ਨੂੰ ਮੇਰੇ ਵੱਲੋਂ ਲੋਹੜੀ ਦੀਆਂ ਲੱਖ ਲੱਖ ਵਧਾਈਆਂ। ਤਾਂ ਦਾਸ ਨੂੰ ਹੁਕਮ ਹੋਇਆ ਇੱਕ ਲੋਹੜੀ ਤੇ ਗੀਤ ਗਾਉਣ ਦਾ। ਆਸ ਹੈ ਵੀ ਤੁਹਾਨੂੰ ਵਧੀਆ ਲੱਗੂਗਾ, ਆਪਦੀ ਕਲਮ 'ਚ ਲਿਖਿਆ ਹੋਇਆ। ਮਾਫੀ ਚਾਹਾਂਗੇ ਜੇ ਕੋਈ ਕਿਤੋਂ ਥੋੜੀ ਜਿਹੀ ਗੁਸਤਾਖੀ ਹੋ ਗਈ ਜਾਂ ਭੁੱਲ ਗਏ, ਕਿਉਂਕਿ ਹਲੇ ਗਿੱਲਾ ਹੈਗਾ। ਪੁੱਤ ਜੰਮੇ ਸਭ ਖੁਸ਼ੀ ਮਨਾਉਂਦੇ, ਧੀ ਦੇ ਵਾਰੀ ਨਾ।
ਕਿਆ ਬਾਤ।
ਪੁੱਤ ਜੰਮੇ ਸਭ ਖੁਸ਼ੀ ਮਨਾਉਂਦੇ, ਧੀ ਦੇ ਵਾਰੀ ਨਾ। ਗਰਭ ਟੈਸਟ ਦੀ ਕਾਢ ਇੱਕ ਦਿਨ ਧੀਆਂ ਦੀ ਘਾਟ ਕਰੂ। ਦਿਨ ਰੱਖੜੀ ਦੇ ਦਿਨ ਰੱਖੜੀ ਦੇ ਦਿਲ ਫਿਰ ਪੀਰਾਂ ਦਾ ਅਚਾਟ ਕਰੂ। ਪੁੱਤਰ ਨੇ ਦੁੱਖ ਦਿੰਦੇ ਧੀ ਕੁਝ ਕਹੇ ਵਿਚਾਰੀ ਨਾ। ਪੁੱਤ ਜੰਮੇ ਸਭ ਖੁਸ਼ੀ ਮਨਾਉਂਦੇ, ਧੀ ਦੇ ਵਾਰੀ ਨਾ। ਪੁੱਤ ਜੰਮੇ ਸਭ ਖੁਸ਼ੀ ਮਨਾਉਂਦੇ, ਧੀ ਦੇ ਵਾਰੀ ਨਾ।
ਮੁੰਡਾ ਹੋਵੇ, ਕੁੜੀ ਹੋਵੇ, ਉਹ ਤਾਂ ਉਹਨਾਂ ਨੂੰ ਤਾਂ ਪੈਸੇ ਤੱਕ ਮਤਲਬ ਹੁੰਦਾ ਹੈ। ਅਸੀਂ ਆਪਦਾ ਜੀਅ ਗਵਾ ਲੈਂਦੇ ਹਾਂ, ਆਪਦੇ ਪਰਿਵਾਰ ਦਾ ਹਿੱਸਾ ਗਵਾ ਲੈਂਦੇ ਹਾਂ। ਸਾਨੂੰ ਸਾਡੇ ਕੋਲ ਕੀ, ਕਿਸੇ ਕੋਲ ਕੋਈ ਪ੍ਰੂਫ ਤਾਂ ਨਹੀਂ ਹੁੰਦਾ। ਇਸ ਕਰਕੇ ਮੇਰੀ ਸਾਰਿਆਂ ਨੂੰ ਅਪੀਲ ਹੈ ਕਿ ਇਸ ਕੁਰਾਹੇ ਨਾ ਪਿਆ ਜਾਵੇ ਤੇ ਜਿਹੜੀ ਵੀ ਰੱਬ ਵੱਲੋਂ ਦਾਤ ਬਖਸ਼ਿਸ਼ ਹੁੰਦੀ ਹੈ, ਉਹਨੂੰ ਭਾਣਾ ਮੰਨੋ ਪਹਿਲੀ ਵਾਰ ਤਾਂ ਭਾਣਾ ਮੰਨਣ ਵਰਗਾ ਹੀ ਲੱਗਦਾ ਹੁੰਦਾ। ਉਦੋਂ ਬਾਅਦ ਜਦੋਂ ਬੱਚੇ ਵੱਡੇ ਹੋ ਜਾਂਦੇ, ਜਦੋਂ ਸੁੱਖ ਦਿੰਦੇ ਆ, ਉਹੀ ਗੱਲ ਜਿਵੇਂ ਬਾਈ ਜੀ ਨੇ ਕਿਹਾ ਵੀ ਪੁੱਤ ਆਸ਼ਰਮਾਂ 'ਚ ਪ- ਪਹੁੰਚਦਾ ਕਰ ਦਿੰਦੇ ਨੇ। ਜੇ ਆਸ਼ਰਮਾਂ 'ਚ ਨਹੀਂ ਵੀ ਪਹੁੰਚਦੇ, ਫਿਰ ਵੀ ਅੱਜ ਕੱਲ੍ਹ ਐਡਲਟ ਡਿਪਰੈਸ਼ਨ ਜਿਹੜਾ ਹੈਗਾ, ਓਲਡ ਏਜ ਡਿਪਰੈਸ਼ਨ ਇੰਡੀਆ 'ਚ ਬਹੁਤ ਕਾਮਨ ਹੈ, ਕਿਉਂਕਿ ਤੁਹਾਡੇ ਕੋਲ ਨਾ ਤਾਂ ਤੁਹਾਡਾ ਬੇਟਾ ਰਹੂਗਾ ਨਾ ਬੇਟੀ। ਐਸੇ ਕਿੰਨੇ ਘਰ ਨੇ ਸਾਡੇ ਆਲੇ ਦੁਆਲੇ ਜਿੱਥੇ ਬੇਟਾ ਵੀ ਨਹੀਂ ਹੁੰਦਾ, ਸਭ ਕੋਈ ਬਾਹਰ ਚਲਾ ਗਿਆ, ਕੋਈ ਵੈਸੇ ਹੀ ਕਿਸੇ ਦੀ ਜੌਬ I T sector 'ਚ ਬੈਂਗਲੌਰ ਹੈ, ਕਿਸੇ ਦੀ ਦਿੱਲੀ ਹੈ। ਅਖੀਰ ਓਲਡ ਏਜ 'ਚ ਰਹਿਣਾ ਤਾਂ ਇਕੱਲੇ ਹੀ ਪੈਂਦਾ ਹੈ। ਆਉਂਦੇ ਸਮੇਂ 'ਚ ਤਾਂ ਇਹ ਬਿਲਕੁਲ ਹੀ ਮਤਲਬ ਸਾਫ਼ ਹੀ ਹੈ, ਸਪਸ਼ਟ ਹੀ ਹੈ ਵੀ ਬੱਚੇ ਆਪਣੀ ਨੌਕਰੀਆਂ ਲਈ ਦੂਰ ਦੁਰਾਡੇ ਸੈਟਲ ਹੁੰਦੇ ਆ, ਕੋਈ ਟਾਵਾਂ ਵਿਰਲਾ ਹੀ ਹੁੰਦਾ ਜਿਹੜਾ ਨਾਲ ਰਹਿੰਦਾ।
ਸੋ ਅੱਜ ਲੋਹੜੀ ਦੇ ਸੰਬੰਧ ਦੇ ਵਿੱਚ ਜੋ ਕਿ ਕਈ ਥਾਵਾਂ ਦੇ ਉੱਤੇ ਧੀਆਂ ਦੀਆਂ ਲੋਹੜੀਆਂ ਜਿਹੜੀਆਂ ਪਾਈਆਂ ਜਾਂਦੀਆਂ, ਤੇ ਇਹ ਇਸ ਕਰਕੇ ਹੈ ਕਿ ਸਮਾਜ ਦੇ ਵਿੱਚ ਜਿਹੜਾ ਗਲਤ ਚੱਲਣ ਚੱਲਿਆ ਸੀਗਾ ਕਿ ਧੀਆਂ ਖਾਸ ਨਹੀਂ, ਇੰਪੋਰਟੈਂਸ ਨਹੀਂ ਦਿੱਤੀ ਜਾਂਦੀ ਸੀਗੀ, ਉਸ ਨੂੰ ਉਸ ਵਿਚਾਰਧਾਰਾ ਨੂੰ ਕੱਢਣ ਦੇ ਲਈ ਇਸ ਵਿਚਾਰਧਾਰਾ ਨੂੰ ਪੈਦਾ ਕੀਤਾ ਗਿਆ, ਜਿਹੜੀ ਕਿ ਬਹੁਤ ਵਧੀਆ ਗੱਲ ਹੈ। ਜੇਕਰ ਆਪਾਂ ਪੁੱਤਰਾਂ ਦੀ ਗੱਲ ਕਰੀਏ ਜਾਂ ਧੀਆਂ ਦੀ ਗੱਲ ਕਰੀਏ, ਦੋਨੇ ਰੱਬ ਦੇ ਵੱਲੋਂ ਬਲੈਸਿੰਗ ਹੈ, ਚਾਹੇ ਪੁੱਤਰ ਹੈ ਚਾਹੇ ਧੀ ਹੈ। ਤੇ ਉਹਨਾਂ ਦੀ ਜਿਹੜੀ ਪਰਵਰਿਸ਼ ਹੈ ਉਹ ਵੀ ਸਾਨੂੰ ਉਸ ਤਰੀਕੇ ਨਾਲ ਕਰਨੀ ਚਾਹੀਦੀ ਹੈ ਕਿ ਬੱਚੇ ਨੂੰ ਮਹਿਸੂਸ ਨਾ ਹੋਵੇ ਵੀ ਪੁੱਤਰ ਨੂੰ ਜ਼ਿਆਦਾ ਅਹਿਮੀਅਤ ਦਿੱਤੀ ਜਾ ਰਹੀ ਹੈ ਜਾਂ ਧੀ ਨੂੰ ਅਹਿਮੀਅਤ ਦਿੱਤੀ ਜਾ ਰਹੀ ਹੈ। ਜਿਸ ਤਰ੍ਹਾਂ ਕਿ ਸਾਡੇ ਹਸਪੀਟਲ ਦੇ ਮੋਹਰੀ ਐਸਐਮਓ ਸਾਹਿਬ, ਅ, ਅਸੀਂ ਬਹੁਤ ਸ਼ੁਕਰਾਨਾ ਕਰਦੇ ਹਾਂ ਕਿ ਇਸ ਤਰ੍ਹਾਂ ਦੇ ਇਵੈਂਟਸ, ਇਸ ਤਰ੍ਹਾਂ ਦੇ ਸਮਾਗਮ, ਇਸ ਤਰ੍ਹਾਂ ਦੇ ਪ੍ਰੋਗਰਾਮ ਜਦੋਂ ਕਰਵਾਉਂਦੇ ਆ ਤਾਂ ਸਾਰਿਆਂ ਦੇ ਅੰਦਰ ਇੱਕ ਐਨਰਜੀ ਪੈਦਾ ਹੁੰਦੀ ਹੈ ਅਤੇ ਜਿੰਨੇ ਵੀ ਇਸ ਦੇ ਵਿੱਚ ਸ਼ਮੂਲੀਅਤ ਕਰ ਰਹੇ ਆ ਮੇਰੇ ਮਿੱਤਰ ਔਰ ਡਾਕਟਰ ਸਾਹਿਬਾਨ, ਅਸੀਂ ਇਸ ਚੀਜ਼ ਨੂੰ ਅ, ਬੜਾਵਾ ਦਿੰਦੇ ਆ ਕਿ ਹਾਂ, ਇਹੋ ਜਿਹੇ ਪ੍ਰੋਗਰਾਮਾਂ ਤੇ ਸਾਨੂੰ ਵੱਧ ਚੜ੍ਹ ਕੇ ਪਹੁੰਚਣਾ ਚਾਹੀਦਾ ਆ, ਕਿਉਂਕਿ ਜਦੋਂ ਅਸੀਂ ਪਹੁੰਚਾਂਗੇ ਤਾਂ ਸਾਨੂੰ ਇਹੋ ਜਿਹੀ ਵਿਚਾਰਧਾਰਾ ਦੇ ਉੱਤੇ ਆਪਣੇ ਆਪ ਨੂੰ ਸਥਿਰ ਕਰਨ ਦੇ ਲਈ ਬਲ ਮਿਲਦਾ ਹੈਗਾ। ਸੋ ਬਹੁਤ ਅੱਛੀ ਗੱਲ ਹੈ। ਸੋ ਬਹੁਤ ਵਧੀਆ ਜਸਕਰਨ ਵੀਰ ਨੇ ਵੀ ਗੀਤ ਗਾਇਆ ਤੇ ਜਿਹੜੇ ਮੈਂ ਉਹਦੇ ਬੋਲ ਸੀਗੇ ਬੜੇ ਵਧੀਆ, ਮੈਂ ਗੌਰ ਨਾਲ ਸੁਣੇ ਹੈਗੇ ਤੇ ਇੱਕ ਇੱਕ ਗੱਲ ਹੈ ਜਿਹੜੀ ਆਪਣੀ ਜ਼ਿੰਦਗੀ 'ਚ ਇੰਪਲੀਮੈਂਟ ਕਰਨ ਵਾਲੀ ਸੀਗੀ। ਸੋ ਮੈਂ ਤਾਂ ਬਹੁਤਾ ਕੁਛ ਨਾ ਕਹਿੰਦਾ ਹੋਇਆ ਖਿਮਾ ਦਾ ਜਾਚਕ ਹਾਂ। ਜੇਕਰ ਮੇਰੇ ਵੱਲੋਂ ਕੋਈ ਐਸਾ ਸ਼ਬਦ ਬੋਲਿਆ ਗਿਆ ਹੋਵੇ ਤਾਂ ਮੈਂ ਖਿਮਾ ਦਾ ਜਾਚਕ ਹਾਂ ਔਰ ਮੈਂ ਵਧਾਈ ਦਿੰਦਾ ਸਾਰਿਆਂ ਨੂੰ ਔਰ ਇਹੋ ਜਿਹੇ ਆਪਾਂ ਪ੍ਰੋਗਰਾਮ ਦੇ ਉੱਤੇ ਸਾਰੇ ਮਤਭੇਦਾਂ ਨੂੰ ਮਿਟਾ ਕੇ ਇਕੱਠੇ ਹੋਈਏ। ਦੁਨੀਆ ਤੇ ਕੁਛ ਨਹੀਂ, ਪਿਆਰ ਹੀ ਰਹਿ ਜਾਣਾਗਾ।
ਸੋ ਮੇਰੇ ਵੀ ਮੇਰੇ ਛੋਟੇ ਬ੍ਰਦਰ ਦੇ ਪੁੱਤਰ ਹੋਇਆ ਸੀ ਨੌਂ ਸਾਲਾਂ ਬਾਅਦ। ਮੈਂ ਤੁਹਾਨੂੰ ਅਜੀਬ ਘਟਨਾ ਦੱਸਦਾ ਤਾਂ ਪਹਿਲਾਂ ਦੋ ਬੇਟੀਆਂ ਸੀ, ਪੁੱਤਰ ਹੋ ਗਿਆ, ਬੜੀ ਖੁਸ਼ੀ ਹੁੰਦੀ ਆ ਲੋਕਾਂ ਨੂੰ ਵੀ ਪੁੱਤਰ ਹੋ ਗਿਆ, ਨੌਂ ਸਾਲਾਂ ਬਾਅਦ ਪੁੱਤਰ ਹੋਇਆ। ਤਾਂ ਲੋਕ ਸਾਡੇ ਗੇਟ ਵੱਲ ਦੇਖਿਆ ਕਰਨ, ਇਹਨਾਂ ਨੇ ਨਿੰਮ ਕਿਉਂ ਨਹੀਂ ਬੰਨਿਆ? ਮੈਂ ਕਿਹਾ ਜੇ ਧੀਆਂ ਵਾਸਤੇ ਨਹੀਂ ਬੰਨਿਆ ਤੇ ਫਿਰ ਪੁੱਤਰ ਵਾਸਤੇ ਵੀ ਨਹੀਂ ਬੰਨਣ ਦਿੰਦੇ, ਠੀਕ ਹੈ, ਬਰਾਬਰ। ਤੇ ਬੜੇ ਲੋਕ ਘਰੇ ਆ ਕੇ ਪੁੱਛਿਆ ਕਰਨ, ਹਨਾ, ਬੱਚਾ ਕਿੱਥੇ ਹੈ? ਮੈਂ ਕਿਹਾ ਆਹ ਦੇਖ ਲਓ, ਆਹ ਪਿਆ ਹੈਗਾ। ਹੈਂ, ਤਾਂ ਮਤਲਬ ਉਸ ਤੋਂ ਬਾਅਦ ਕੀ ਹੋਇਆ, ਅੱਜ ਦੋ ਦਿਨ ਹੋ ਗਏ, ਮਤਲਬ ਪੁੱਤਰ ਜਿਨ੍ਹਾਂ ਦੇ ਹੁੰਦੇ ਆ ਨਾ, ਉਹ ਲੋਹੜੀ ਵੰਡਦੇ ਹੁੰਦੇ ਹੈਗੇ, ਅਸੀਂ ਨਹੀਂ ਵੰਡੀ ਗੀ, ਹਨਾ। ਇਹ ਨਹੀਂ ਵੀ ਸਾਨੂੰ ਖੁਸ਼ੀ ਨਹੀਂ, ਪਰ ਮੇਰੀ ਜਿਹੜੀ ਅਸਲ 'ਚ ਮੇਰੀ ਵਿਚਾਰਧਾਰਾ ਕੀ ਹੈ, ਜਿਹੜੀਆਂ ਨੈਗੇਟਿਵ ਵਿਚਾਰਧਾਰਾਵਾਂ ਆਪਣੇ ਸਮਾਜ ਦੇ ਵਿੱਚ ਕੰਮ ਕਰ ਰਹੀਆਂ, ਉਹਨਾਂ ਦੇ ਪ੍ਰਤੀ ਮਤਲਬ ਸਾਨੂੰ ਖੜੇ ਹੋਣਾ ਪਊਗਾ, ਫੇਰ ਜਾ ਕੇ ਉਹ ਮਿਟਣਗੀਆਂ। ਇੱਕ ਪਾਸੇ ਤਾਂ ਆਪਾਂ ਸਿਸਟਮ ਇਸ ਤਰ੍ਹਾਂ ਬਣਾਈ ਜਾਂਦੇ ਆ ਵੀ ਧੀਆਂ ਦੀਆਂ ਲੋਹੜੀਆਂ, ਹਨਾ, ਤੇ ਦੂਜੇ ਪਾਸੇ ਆਪਾਂ ਪੱਖਪਾਤ ਕਰਦੇ ਆ, ਫੇਰ ਨਹੀਂ ਵਿਚਾਰਧਾਰਾ ਜਾਣੀ, ਵਿਚਾਰਧਾਰਾ ਦੇ ਨਾਲ ਲੜਨਾ ਪੈਣਾ ਆਪਾਂ ਨੂੰ। ਸੋ thank you. ਸੋ ਸਾਰੇ ਜਿੰਨੇ ਵੀ ਪਹੁੰਚੇ, ਗੋਡ ਬਲੈਸ you.
ਅਕਾਲ ਸਾਰਿਆਂ ਨੂੰ। ਸਭ ਤੋਂ ਪਹਿਲਾਂ ਸਾਡੇ ਸਾਰੇ ਡਾਕਟਰਸ ਵੱਲੋਂ, ਸਾਰੇ ਸਟਾਫ ਵੱਲੋਂ ਸਾਰਿਆਂ ਨੂੰ ਹੀ ਲੋਹੜੀ ਦੀਆਂ ਬਹੁਤ ਬਹੁਤ ਵਧਾਈਆਂ। ਤੁਹਾਡੇ ਸਾਰਿਆਂ ਦੇ ਜੀਵਨ ਵਿੱਚ ਬਹੁਤ ਸਾਰੀਆਂ ਖੁਸ਼ੀਆਂ ਹੋਣ। ਅੱਜ ਜਿਹੜੀ ਆਪਾਂ ਲੋਹੜੀ ਬਣਾ ਰਹੇ ਹਾਂ, ਅਸੀਂ ਬਹੁਤ ਖੁਸ਼ੀ ਨਾਲ ਇਹ ਗੱਲ ਕਹਿ ਰਹੇ ਹਾਂ ਕਿ ਇਹ ਲੋਹੜੀ ਧੀਆਂ ਦੀ ਲੋਹੜੀ ਹੈ। ਮੈਂ ਹੁਣੀ ਇਹ ਗੱਲ ਸੁਣ ਰਹੀ ਸੀ ਕਿ ਜਦੋਂ ਮੁੰਡਿਆਂ ਦੇ ਵਾਸਤੇ ਕੀ ਕਰਦੇ ਆ, ਨਿੰਮ ਬਾਹਰ ਲਗਾਉਂਦੇ ਆ, ਪਰ ਜਦੋਂ ਧੀਆਂ ਦੀ ਲੋਹੜੀ ਹੁੰਦੀ ਹੈ ਉਦੋਂ ਇਦਾਂ ਦੀ ਰਸਮ ਨਹੀਂ ਕੀਤੀ ਜਾਂਦੀ। ਪਰ ਧੀਆਂ ਦੀ ਲੋਹੜੀ ਜ਼ਰੂਰ ਬਣਾਈ ਜਾਂਦੀ ਹੈ, ਧੀਆਂ ਦੀ ਅਸ਼ਟਮੀ ਵੀ ਬਣਾਈ ਜਾਂਦੀ ਹੈ। ਤਾਂ ਵਾਸਤਵ ਵਿੱਚ ਆਪਾਂ ਧੀਆਂ ਨੂੰ ਇਹ ਮਹੱਤਤਾ ਕਿਉਂ ਦਿੱਤੀ ਹੈ? ਨਿੰਮ ਨਹੀਂ ਲਾਇਆ, ਪਰ ਲੋਹੜੀ ਤੇ ਅੱਠਿਓ, ਅਸ਼ਟਮੀ ਨੂੰ ਕਹਿੰਦੇ ਆ ਅੱਠਿਓ ਪੰਜਾਬੀ ਵਿੱਚ, ਉਹ ਅਸੀਂ ਮਨਾਉਂਦੇ ਹਾਂ। ਵਾਸਤਵ ਵਿੱਚ ਕੀ ਹੁੰਦਾ ਹੈ, ਜਦੋਂ ਇੱਕ ਧੀ ਪੈਦਾ ਹੁੰਦੀ ਹੈ, ਉਹ ਇੱਕ ਆਪਣੇ ਕੁੱਲ ਦਾ ਨਹੀਂ, ਉਹ ਬਹੁਤ ਸਾਰੇ ਕੁੱਲਾਂ ਦਾ ਉਧਾਰ ਕਰਦੀ ਹੈ। ਜਦੋਂ ਅਸੀਂ ਲੋਹੜੀ ਬਣਾਉਂਦੇ ਹਾਂ, ਅਸੀਂ ਕਹਿੰਦੇ ਹਾਂ ਈਸਰ ਆਏ ਤੇ ਦਲਿੱਦਰ ਜਾਏ। ਤੇ ਜਦੋਂ ਧੀ ਹੁੰਦੀ ਹੈ ਨਾ, ਉਹ ਸਾਰਿਆਂ ਨੂੰ ਜਗਾ ਕੇ ਰੱਖਦੀ ਹੈ। ਜਿਹੜੀ ਧੀ ਹੁੰਦੀ ਹੈ, ਜਦੋਂ ਉਹ ਸਵੇਰੇ ਉੱਠਦੀ ਹੈ, ਸਾਰਿਆਂ ਵਾਸਤੇ ਪਹਿਲਾਂ ਕੀ ਕਰਦੀ ਹੈ? ਖਾਣਾ ਬਣਾਉਂਦੀ ਹੈ। ਭਾਵੇਂ ਉਹ ਧੀ ਧੀ ਦੇ ਰੂਪ 'ਚ ਹੈ, ਭਾਵੇਂ ਉਹ ਧੀ ਨੂੰਹ ਦੇ ਰੂਪ 'ਚ ਹੈ, ਭਾਵੇਂ ਉਹ ਧੀ ਭੈਣ ਦੇ ਰੂਪ 'ਚ ਹੈ। ਤਾਂ ਐਵੇਂ ਹੀ ਪਰਮਾਤਮਾ ਵੀ ਜਦੋਂ ਇਸ ਧਰਤੀ ਤੇ ਆਉਂਦਾ ਨਾ, ਉਹ ਸਭ ਤੋਂ ਪਹਿਲਾਂ ਜਿਹੜਾ ਤਾਜ ਰੱਖਦਾ ਹੈ ਇਸ ਦੁਨੀਆ ਨੂੰ ਸਵਰਗ ਬਣਾਉਣ ਦਾ, ਉਹ ਵੀ ਭੈਣਾਂ ਤੇ ਮਾਤਾਵਾਂ ਦੇ ਸਿਰ ਤੇ ਰੱਖਦਾ ਹੈ। ਇਸ ਕਰਕੇ ਹੀ ਭਾਰਤ ਵਿੱਚ ਰਸਮ ਜਿਹੜੀ ਹੈਗੀ ਹੈ ਉਹ ਕੰਨਿਆ ਨੂੰ ਪੂਜਣ ਦੀ ਹੈ, ਨਾ ਕਿ ਭਾਈਆਂ ਨੂੰ। ਇਸ ਕਰਕੇ ਲੋਹੜੀ ਵੀ ਹਮੇਸ਼ਾ ਧੀਆਂ ਦੀ ਹੁੰਦੀ ਹੈ। ਬਹੁਤ ਬਹੁਤ ਧੰਨਵਾਦ ਤੁਹਾਨੂੰ ਸਭ ਨੂੰ, ਸਾਡੇ ਸਾਰਿਆਂ ਵੱਲੋਂ ਫੇਰ ਤੋਂ ਹੈਪੀ ਲੋਹੜੀ। Thank you.
ਸਭ ਤੋਂ ਪਹਿਲਾਂ
ਫਤਿਹ ਪ੍ਰਵਾਨ ਕਰੂੰਗਾ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਇਸ ਗੁਰੂਆਂ ਦੀ ਧਰਤੀ ਜੋ ਤਲਵੰਡੀ ਸਾਬੋ ਦੇ ਨਾਮ ਨਾਲ ਬਹੁਤ ਹੀ ਵਿਖਿਆਤ ਹੈ ਪੂਰੇ ਵਿਸ਼ਵ ਵਿੱਚ, ਪੂਰੇ ਵਰਲਡ ਵਿੱਚ, ਉਸ ਧਰਤੀ ਤੇ ਬਾਬਾ ਦੀਪ ਸਿੰਘ ਸਿਵਲ ਹਸਪਤਾਲ ਦੇ ਪ੍ਰਾਂਗਣ ਦੇ ਵਿੱਚ ਚੱਲ ਰਹੇ ਇਸ ਲੋਹੜੀ ਦੇ ਉਤਸਵ ਦੇ ਵਿੱਚ ਪਹੁੰਚੇ ਹੋਏ ਸਾਰੇ ਮੈਡੀਕਲ ਅਫਸਰ ਸਾਹਿਬਾਨ, ਡਾਕਟਰ ਸ਼ਿਵਾਲੀ, ਡਾਕਟਰ ਹਰਲੀਨ, ਡਾਕਟਰ ਮੀਨਾਕਸ਼ੀ ਤੇ ਡਾਕਟਰ ਤੇਜਿੰਦਰ, ਸਾਰਿਆਂ ਨੂੰ ਬਹੁਤ ਬਹੁਤ ਮੇਰੀ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਲੋਹੜੀ ਦੀਆਂ ਲੱਖ ਲੱਖ ਵਧਾਈਆਂ। ਤੇ ਨਾਲ ਹੀ ਸਾਡੇ ਚੀਫ ਚੀਫ ਫਾਰਮੇਸੀ ਅਫਸਰ ਜੀ ਬੈਠੇ ਨੇ, ਜਸਵੀਰ ਸਿੰਘ ਜੀ, ਇਹਨਾਂ ਨੂੰ ਸਪੈਸ਼ਲ ਬਹੁਤ ਬਹੁਤ ਵਧਾਈਆਂ ਹੋਣ, ਕਿਉਂਕਿ ਇਹ ਗ੍ਰੈਂਡ ਪਾਪਾ ਬਣ ਗਏ ਨੇ, ਗ੍ਰੈਂਡਸਨ ਇਹਨਾਂ ਦੇ ਹੋਇਆ ਹੈ, ਹੈਲਦੀ ਵੈਲਦੀ ਹੈ ਬਹੁਤ, ਬੱਚਾ ਬਹੁਤ ਵਧੀਆ। ਮਤਲਬ ਜਦੋਂ ਜਨਮ ਹੋਇਆ ਸੀ ਬੱਚੇ ਦਾ, ਮੈਂ ਖੁਦ ਦੇਖਿਆ ਸੀ ਬੱਚੇ ਨੂੰ। ਤਾਂ ਅਸੀਂ ਇਹੀ ਉਮੀਦ ਕਰਦੇ ਹਾਂ ਕਿ ਆਉਣ ਵਾਲੀ ਲੋਹੜੀ ਤੱਕ ਬਹੁਤ ਹੀ ਤੁਰਨ ਫਿਰਨ ਲੱਗ ਜੇ, ਭੱਜਣ ਲੱਗ ਜੇ, ਔਰ ਤੁਸੀਂ ਅਗਲੀ ਲੋਹੜੀ ਸਾਡੇ ਨਾਲ ਇਦਾਂ ਹੀ ਹੱਸਦੇ ਖੇਡਦੇ ਮਨਾਓ। ਹਾਲਾਂਕਿ ਚੀਫ ਸਾਹਿਬ ਦੀ ਰਿਟਾਇਰਮੈਂਟ ਨੇੜੇ ਹੀ ਹੈ, ਪਰ ਮੈਂ ਉਮੀਦ ਕਰਦਾ ਕਿ ਇੱਕ ਸਾਲ ਦੀ ਐਕਸਟੈਂਸ਼ਨ ਸਰ ਨੂੰ ਮਿਲ ਜੇ। ਚਲੋ, ਬਹੁਤ ਬਹੁਤ ਵਧਾਈ ਸਰ ਤੁਹਾਨੂੰ, ਬਹੁਤ ਬਹੁਤ। ਔਰ ਸਪੈਸ਼ਲ ਵਧਾਈ ਇਹਨਾਂ ਨੂੰ ਤਾਂ ਕਰਕੇ ਕਿ ਮੈਨੂੰ ਪਤਾ ਨਹੀਂ ਸੀ ਕਿ ਸਰ ਬਹੁਤ ਵੱਡੇ ਸਿੰਗਰ ਨੇ, ਦੱਸ ਰਹੇ ਨੇ ਮੈਨੂੰ ਕਿ ਅੱਜ ਫਸਟ ਛੁਪੇ ਰੁਸਤਮ ਨਿਕਲੇ ਨੇ, ਤਾਂ ਇਸ ਕਰਕੇ ਇਹਨਾਂ ਨੂੰ ਜੋ ਇਹਨਾਂ ਨੇ ਗਾਣਾ ਗਾਇਆ, ਵਿਰਾਸਤੀ ਗਾਣਾ ਗਾਇਆ, ਫੋਕ ਗਾਣਾ ਗਾਇਆ, ਉਹਦੇ ਲਈ ਵੀ ਬਹੁਤ ਬਹੁਤ ਧੰਨਵਾਦ ਇਹਨਾਂ ਦਾ। ਬ- ਨਾਲ ਫਾਰਮੇਸੀ ਅਫਸਰਸ ਬੈਠੇ ਨੇ, ਜਿੰਨੀਆਂ ਮੇਰੀ ਆਸ਼ਾ workers, A N Ms, paramedical staff, clerical staff ਔਰ ਜਿੰਨੇ ਵੀ ਅ, ਨਮ ਨਵ ਜੰਮੀਆਂ ਬੱਚੀਆਂ ਨੇ, ਉਹਨਾਂ ਦੇ ਪੇਰੈਂਟਸ ਬੈਠੇ ਨੇ, ਮਾਤਾ ਪਿਤਾ ਬੈਠੇ ਨੇ, ਉਹ ਸਾਰਿਆਂ ਨੂੰ ਬਹੁਤ ਬਹੁਤ ਲੋਹੜੀ ਦੀਆਂ ਲੱਖ ਲੱਖ ਵਧਾਈਆਂ। ਤੇ ਨਾਲ ਹੀ ਨਾਲ ਜਿਹੜੇ ਕਲਾਸ ਫੋਰ ਦਰਜਾ ਚਾਰ ਕਰਮਚਾਰੀ ਬੈਠੇ ਨੇ, ਖਾਸ ਕਰਕੇ ਮੇਰੀ ਸਫਾਈ ਵਾਲੀਆਂ ਬੀਬੀਆਂ, ਸੈਨੀਟੇਸ਼ਨ ਸਟਾਫ ਬੈਠਾ ਨੇ, ਉਹਨਾਂ ਤਰਫੋਂ ਬਹੁ- ਮੇਰੀ ਤਰਫੋਂ ਉਹਨਾਂ ਨੂੰ ਸਾਰਿਆਂ ਨੂੰ ਲੋਹੜੀ ਦੀਆਂ ਤੇ ਮਾਘੀ ਦੀਆਂ ਬਹੁਤ ਲੱਖ ਲੱਖ ਵਧਾਈਆਂ ਹੋਣ। ਤੇ ਮੀਡੀਆ ਦੇ ਭਰਾ ਸਪੈਸ਼ਲੀ ਅੰਮ੍ਰਿਤ ਅੰਮ੍ਰਿਤ ਮਲਕਾਨਾ ਜੀ ਹੈ, ਗੁਰਜੰਟ ਸਿੰਘ ਜੀ ਨੇ, ਮਨੀਸ਼ ਭਰਾ ਬੈਠਾ ਹੈ, ਸਾਰਿਆਂ ਨੂੰ, ਮੀਡੀਆ ਪਰਸਨ ਨੂੰ ਲੋਹੜੀ ਦੀਆਂ ਲੱਖ ਲੱਖ ਵਧਾਈਆਂ ਹੋਣ। ਤਾਂ ਵਧਾਈਆਂ ਦੇ ਨਾਲ ਨਾਲ ਲੋਹੜੀ ਦਾ ਮਹੱਤਵ ਤਾਂ ਤੁਹਾਨੂੰ ਸਾਡੇ ਬਲਾਕ ਐਜੂਕੇਟਰ ਮੈਡਮ ਨੇ ਦੱਸਤਾ ਹੈ, ਇਹਨਾਂ ਦਾ ਨਾਮ ਲੈਣਾ ਭੁੱਲ ਗਿਆ, ਤਾਂ ਬਲਾਕ ਐਜੂਕੇਟਰ ਨੂੰ ਸਪੈਸ਼ਲ ਮੇਰੀ ਤਰਫੋਂ ਬਹੁਤ ਬਹੁਤ ਵਧਾਈ ਹੋਵੇ ਮੈਡਮ ਗੁਰਸਿਮਰਤ ਮੈਡਮ। ਤਾਂ ਕਿਉਂਕਿ ਬਲਾਕ ਐਜੂਕੇਟਰ ਦਾ ਕੰਮ ਹੀ ਬਲਾਕ ਨੂੰ ਐਜੂਕੇਸ਼ਨ ਦੇਣਾ ਹੁੰਦਾ ਹੈ। ਤਾਂ ਅੱਜ ਦਾ ਵਿਸ਼ੇ ਲੋਹੜੀ ਦਾ ਵਿਸ਼ਾ ਹੈ, ਲੇਕਿਨ ਥੋੜਾ ਜਿਹਾ ਮਿਕਸ ਕਰਕੇ ਬੋਲੂੰਗਾ ਮੈਂ, ਕਿਉਂਕਿ ਲੋਹੜੀ ਦੇ ਨਾਲ ਨਾਲ ਹੋਰ ਵਿਸ਼ੇ, ਇੱਕ ਦੋ ਵਿਸ਼ੇ ਡਿਸਕਸ ਕਰਨੇ ਬਹੁਤ ਜ਼ਰੂਰੀ ਨੇ। ਜਦੋਂ ਮੈਂ ਜੱਚਾ ਬੱਚਾ ਹਸਪਤਾਲ ਦੇ ਵਿੱਚ ਬਤੌਰ ਮੈਡੀਕਲ ਅਫਸਰ ਹੁੰਦਾ ਸੀ, ਤਾਂ ਪਿਛਲੇ ਦਸ ਬਾਰਾਂ ਸਾਲ ਤੋਂ ਇਹ ਪ੍ਰੋਗਰਾਮ ਲੋਹੜੀ ਦਾ ਉਲੀਕਿਆ ਜਾਂਦਾ ਹੈ ਸਰ ਪੰਜਾਬ ਸਰਕਾਰ ਦੀ ਨੀਤੀ ਦੇ ਦੁਆਰਾ ਕਿ ਜੋ ਅ, ਬੇਟੀ ਬੇਟੀ ਬਚਾਓ ਬੇਟੀ ਪੜ੍ਹਾਓ ਅਭਿਆਨ ਸ਼ੁਰੂ ਕੀਤਾ ਹੈ ਪੰਜਾਬ ਸਰਕਾਰ ਨੇ, ਉਹਦੇ ਤਹਿਤ ਇਹ ਪ੍ਰੋਗਰਾਮ ਲੋਹੜੀ ਦਾ ਹਰ ਸਾਲ ਹੀ ਤੇਰਾਂ ਚੌਦਾਂ ਜਨਵਰੀ ਨੂੰ ਜਦੋਂ ਵੀ ਲੋਹੜੀ ਦਾ ਤਿਉਹਾਰ ਹੁੰਦਾ ਹੈ, ਅਸੀਂ ਸਿਵਲ ਹਸਪੀਟਲ ਬਠਿੰਡਾ ਮਨਾ ਰਹੇ ਸੀ। ਤਾਂ ਮੇਰੇ ਦਿਮਾਗ ਦੇ ਵਿੱਚ ਕਨਸੈਪਟ ਸੀਗਾ ਵੀ ਇਹ ਬਲਾਕ ਲੈਵਲ ਤੇ ਵੀ ਉਸੇ ਧੂਮਧਾਮ ਨਾਲ ਮਨਾਇਆ ਜਾਣਾ ਚਾਹੀਦਾ ਹੈ, ਜਿਹੜੀ ਧੂਮਧਾਮ ਨਾਲ ਅਸੀਂ ਬਠਿੰਡੇ ਮਨਾਉਂਦੇ ਸੀ। ਤਾਂ ਉਸ ਲਈ ਮੈਂ ਜੋ ਲੰਗਰ ਕਮੇਟੀ ਤੇ ਰਿਟਾਇਰਮੈਂਟ ਕਮੇਟੀ ਸਾਡੀ ਇੱਥੋਂ ਦੀ ਚੱਲ ਰਹੀ ਹੈ, ਜੋ ਸਾਰੇ ਫੰਕਸ਼ਨ ਆਰਗੇਨਾਈਜ਼ ਕਰਦੇ ਆ ਤੇ ਜ- ਜਿਹੜੇ ਕਿ ਸਾਰੇ ਹੀ ਮਤਲਬ ਸਾਰੇ ਯੂਨੀਅਨਸ ਦੇ ਮੈਂਬਰ ਉਹਦੇ 'ਚ ਹੈਗੇ ਨੇ, ਚਾਹੇ ਕਲੈਰੀਕਲ ਸਟਾਫ ਹੋਵੇ, ਚਾਹੇ ਐਮਪੀਐਚਡਬਲਿਊ ਹੋਣ, ਉਹ ਰਿਟਾਇਰਮੈਂਟ ਤੇ ਲੰਗਰ ਕਮੇਟੀ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਤੇ ਉਹਨਾਂ ਨੂੰ ਲੱਖ ਲੱਖ ਵਧਾਈ ਦਿੰਦਾ ਲੋਹੜੀ ਦੀਆਂ। ਤਾਂ ਅੱਜ ਦਾ ਜੋ ਵਿਸ਼ੇ ਲੋਹੜੀ ਦਾ ਹੈ, ਉਹਦੇ ਵਿੱਚ ਪੰਜਾਬ ਦਾ ਜੋ ਸਭ ਤੋਂ ਮਿੱਠਾ ਤਿਉਹਾਰ ਮੰਨਿਆ ਜਾਂਦਾ ਹੈ, ਸਾਲ ਦੇ ਸ਼ੁਰੂ ਦੇ ਵਿੱਚ ਹੀ ਲੋਹੜੀ ਆ ਜਾਂਦੀ ਹੈ। ਠੰਡ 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 ਦੇ ਵੀ ਮੌਸਮ ਦੇ ਵਿੱਚ ਆਪਾਂ ਲੋਹੜੀ ਦਾ ਤਿਉਹਾਰ ਧੂਣੀ ਸੇਕ ਕੇ ਮਨਾਉਂਦੇ ਹਾਂ ਤੇ ਆਪਾਂ ਇੱਕ ਲਫ਼ਜ਼ ਬੋਲਦੇ ਹਾਂ, ਈਸਰ ਆਏ ਦਰਿੱਦਰ ਜਾਏ, ਦਰਿੱਦਰ ਦੀ ਜੜ ਚੁੱਲ੍ਹੇ ਪਾਏ। ਐਕਚੁਅਲੀ ਬੇਸਿਕ ਕਨਸੈਪਟ ਕੀ ਹੈ ਵੀ ਈਸਰ ਆਏ, ਈਸਰ ਦਾ ਮਤਲਬ ਹੈ ਕਿ ਜੋ ਜੋ ਬੰਦੇ ਦੇ ਵਿੱਚ ਆਲਸ ਖਤਮ ਹੋਣਾ ਚਾਹੀਦਾ ਹੈ, ਐਕਟਿਵ ਹੋਣਾ ਚਾਹੀਦਾ ਬੰਦਾ। ਐਕਟਿਵਨੈਸ ਨਾਲ ਹੀ ਜ਼ਿੰਦਗੀ ਚੱਲਦੀ ਹੈ, ਚੰਗੇ ਕਰਮਾਂ ਨਾਲ ਹੀ ਜ਼ਿੰਦਗੀ ਚੱਲਦੀ ਹੈ ਤੇ ਮਾੜੇ ਕਰਮਾਂ ਦਾ ਤਿਆਗ ਕਰਨਾ। ਦਰਿੱਦਰ ਕੀ ਹੈ? ਮਾੜੇ ਕਰਮ ਹੈ ਕਿ ਆਲਸ, ਆਲਸ ਨੂੰ ਦਰਿੱਦਰ ਕਹਿੰਦੇ ਆ। ਤਾਂ ਕਦੇ ਇਸ ਗੱਲ ਤੇ ਜੇ ਆਪਾਂ ਇਸ ਲਾਈਨ ਤੇ ਹੀ ਗੌਰ ਕਰ ਲਈਏ ਤਾਂ ਆਪਾਂ ਨੂੰ ਬਹੁਤ ਸਾਰੀ ਨੌਲੇਜ ਮਿਲ ਜਾਂਦੀ ਹੈ ਔਰ ਨੌਲੇਜ ਦਾ ਤਿਉਹਾਰ ਹੈ ਵੀ ਕੁਝ ਗੇਨ ਕਰਨ ਦਾ। ਜਿਵੇਂ ਗੁਰਸਿਮਰਤ ਮੈਡਮ ਨੇ ਦੱਸਿਆ ਕਿ ਭਰੂਣ ਹੱਤਿਆ ਪਿਛਲੇ ਕੁਝ ਸਾਲਾਂ ਦੇ ਵਿੱਚ ਬਹੁਤ ਹੋਈ ਹੈ। P N D T P act ਸਾਡਾ ਲਾਗੂ ਹੈ, ਜੋ ਇਹੋ ਜਿਹੇ ਦੋਸ਼ੀਆਂ ਨੂੰ ਜੋ ਕਿ ਲੜਕੀ ਨੂੰ ਕੁੱਖ ਦੇ ਵਿੱਚ ਹੀ ਮਾਰ ਦਿੰਦੇ ਨੇ, ਉਹਨਾਂ ਦੇ ਲਈ ਸਰਕਾਰ ਬਹੁਤ ਸਰਗਰਮ ਹੈ। ਉਸੇ ਉਸੇ ਉਹ ਦਿਨ ਨਾ ਦੇਖਣਾ ਪਵੇ ਕਿ ਕਿਸੇ ਭਰੂਣ ਹੱਤਿਆ ਦਾ ਸਾਹਮਣਾ ਕਰਨਾ ਪਵੇ ਕਿਸੇ ਪਿੰਡ 'ਚ, ਕਿਸੇ ਮਾਪਿਆਂ ਨੂੰ ਜਾਂ ਕਿਸੇ ਸਰਕਾਰ ਨੂੰ ਇਹੋ ਜਿਹਾ ਕੇਸ ਨਾ ਦੇਖਣਾ ਪਵੇ। ਉਸ ਕਰਕੇ ਹੀ ਲੋਹੜੀ ਦਾ ਤਿਉਹਾਰ ਬਾਰ-ਬਾਰ ਇਹ ਅਸੀਂ ਬੇਟੀ ਦੇ ਨਾਮ ਤੇ ਹੀ ਮਨਾਉਂਦੇ ਹਾਂ। ਤਾਂ ਇਹ ਜੋ ਸੈਲੀਬ੍ਰੇਸ਼ਨ ਹੈ ਅੱਜ ਦੀ, ਟੋਟਲ ਸੈਲੀਬ੍ਰੇਸ਼ਨ ਬੇਟੀਆਂ ਦੇ ਨਾਮ ਤੇ ਹੈ, ਫੀਮੇਲਸ ਨੂੰ ਪੂਰੀ ਸੰਬੋਧਿਤ ਹੈ। ਮੈਂ ਉਹਨਾਂ ਨੂੰ ਇੱਕ ਖਾਸ ਕਰਕੇ ਜਿਹੜਾ ਮੇਰਾ ਫੀਮੇਲ ਸਟਾਫ ਹੈ, ਚਾਹੇ ਕੋਈ ਕਲੈਰੀਕਲ ਸਟਾਫ ਹੈ, ਚਾਹੇ ਕਿ ਐਮ ਪੀ ਐਚ ਡਬਲਿਊ ਫੀਮੇਲਸ ਨੇ, ਏ ਐਨ ਐਮ ਭੈਣਾਂ ਨੇ ਮੇਰੀਆਂ, ਸਭ ਨੂੰ ਲੋਹੜੀ ਦੀਆਂ ਲੱਖ ਲੱਖ ਵਧਾਈਆਂ ਦਿੰਦਾ। ਔਰ ਅੱਜ ਇਸ ਸਟੇਜ ਤੋਂ, ਮੰਚ ਤੋਂ ਮੈਂ ਇਹੀ ਕਹਿਣਾ ਚਾਹੂੰਗਾ ਕਿ ਆਪਾਂ ਇੱਕ ਬਹੁਤ ਵੱਡੇ ਪਲੇਟਫਾਰਮ ਤੇ ਇਕੱਠੇ ਹੋਏ ਹਾਂ। ਸਰਕਾਰ ਨੇ ਆਪਾਂ ਨੂੰ ਮੌਕਾ ਦਿੱਤਾ ਹੈ, ਇੱਕ ਵਾਹਿਗੁਰੂ ਨੇ ਮੌਕਾ ਦਿੱਤਾ ਹੈ। ਬਹੁਤ ਘੱਟ ਕਿਸਮਤ ਵਾਲੇ ਇਨਸਾਨ ਹੁੰਦੇ ਨੇ ਜਿਹੜੇ ਕਿ ਪੜ੍ਹ ਲਿਖ ਕੇ ਇਸ ਸਟੇਜ ਤੱਕ ਪਹੁੰਚਦੇ ਨੇ। ਸਰਕਾਰ ਨੇ ਜਾਂ ਭਗਵਾਨ ਨੇ, ਰੱਬ ਨੇ ਹਰ ਬੰਦੇ ਦੀ ਡਿਊਟੀ ਲਾਈ ਹੈ। ਮੇਰੀ ਡਿਊਟੀ ਬਤੌਰ ਸੀਨੀਅਰ ਮੈਡੀਕਲ ਅਫਸਰ ਲਾਈ ਹੈ, ਕਿਸੇ ਦੀ ਫਾਰਮੇਸੀ ਅਫਸਰ ਲਾਈ ਹੈ, ਕਿਸੇ ਦੀ ਮੈਡੀਕਲ ਅਫਸਰ ਲਾਈ ਹੈ, ਕਿਸੇ ਦੀ ਕਲਾਸ ਫੋਰ ਲਾਈ ਹੈ। ਤਾਂ ਮੇਰਾ ਤਾਂ ਅੱਜ ਇਹੀ ਮੈਸੇਜ ਹੈ ਕਿ ਅੱਜ ਲੋਹੜੀ ਦੇ ਤਿਉਹਾਰ ਤੇ, ਲੋਹੜੀ ਦੇ ਪਰਬ ਤੇ ਇਹ ਕਸਮ ਖਾਈਏ ਕਿ ਆਪਾਂ ਤਨਦੇਹੀ ਨਾਲ, ਇਮਾਨਦਾਰੀ ਨਾਲ ਆਪਣਾ ਕੰਮ ਕਰੀਏ। ਜੋ ਸਰਕਾਰ ਦੀਆਂ ਨੀਤੀਆਂ ਨੇ, ਜੋ ਸਰਕਾਰ ਦੀਆਂ ਪਾਲਿਸੀਜ਼ ਨੇ, ਉਹਨੂੰ ਇਨ ਬਿਨ ਆਪਾਂ ਲਾਗੂ ਕਰੀਏ ਤਾਂ ਕਿ ਜੋ ਆਉਣ ਵਾਲੀ ਨਸਲਾਂ ਨੇ, ਆਪਣੀ ਆਉਣ ਵਾਲੀ ਜਨਰੇਸ਼ਨ ਹੈ, ਇਹ ਯਾਦ ਰੱਖਣ ਕਿ ਇਹ ਬੰਦੇ ਕੰਮ ਕਰਕੇ ਗਏ ਸੀ। ਤਾਂ ਆਲਸ ਨੂੰ ਤਿਆਗਣਾ ਹੈ। ਜਿਹੜੇ ਆਲਸੀ ਕਰਮਚਾਰੀ ਨੇ, ਵਿਦਆਊਟ ਟੇਕਿੰਗ ਐਨੀ ਨੇਮ, ਉਹਨਾਂ ਨੂੰ ਮੇਰਾ ਕਲੀਅਰ ਕੱਟ ਮੈਸੇਜ ਹੈ ਅੱਜ ਦੇ ਪਲੇਟਫਾਰਮ ਤੋਂ ਕਿ ਤੁਸੀਂ ਆਲਸ ਪਲੀਜ਼ ਕਿਰਪਾ ਕਰਕੇ ਤਿਆਗ ਦਿਓ। ਆਲਸ ਤਿਆਗਣਾ ਆਪਾਂ ਨੇ, ਈਸਰ ਆਏ ਦਰਿੱਦਰ ਜਾਏ। ਤਾਂ ਜਿਹੜੇ ਲੋਕ ਦਰਿੱਦਰਤਾ ਦੇ ਵਿੱਚ ਵੜੇ ਹੋਏ ਨੇ, ਉਹਨਾਂ ਨੂੰ ਹੱਥ ਜੋੜ ਕੇ ਮੇਰੀ ਅੱਜ ਦੇ ਤਿਉਹਾਰ ਤੇ ਬੇਨਤੀ ਹੈ ਕਿ ਦਰਿੱਦਰ ਨੂੰ ਤਿਆਗ ਦਿਓ, ਈਸਰ ਨੂੰ ਘਰ ਲੈ ਕੇ ਆਉਣਾ। ਇਕੱਲੇ ਤਿਲ ਪਾਉਣ ਨਾਲ ਲੋਹੜੀ ਦੇ ਵਿੱਚ ਈਸਰ ਨਹੀਂ ਆਊਗਾ। ਬਹੁਤ ਬਹੁਤ ਲੋਹੜੀ ਦੀਆਂ ਤੁਹਾਨੂੰ ਸ਼ੁਭਕਾਮਨਾਵਾਂ, ਤੁਹਾਡੇ ਪਰਿਵਾਰਾਂ ਨੂੰ ਸ਼ੁਭਕਾਮਨਾ। ਜਿਉਂਦੇ ਵੱਸਦੇ ਰਹੋ, ਜਵਾਨੀਆਂ ਮਾਣੋ, ਤਰੱਕੀਆਂ ਮਾਣੋ। Thank you.
Jasvir Singh ji ਨੂੰ ਤੇ ਮੰਚ ਤੇ ਆਉਣ ਤੇ ਡਾਕਟਰ ਸਾਹਿਬਾਨ ਨੂੰ ਬੇਨਤੀ ਕਰੂੰਗਾ ਕਿ ਉਹ ਇਹਨਾਂ ਨੂੰ ਸਨਮਾਨਿਤ ਕਰਨ। ਸਪੈਸ਼ਲ ਲੋਹੜੀ ਇਹਨਾਂ ਦੇ ਪੋਤੇ ਦੀ ਹੈ। ਨਹੀਂ ਜੀ, ਇਹ ਫਰਜ਼ ਬਣਦਾ ਸੀਗਾ। ਨਹੀਂ ਨਹੀਂ ਨਹੀਂ, ਆਓ ਜੀ।
ਧੀਆਂ ਹੁੰਦੀਆਂ ਨੇ ਮਾਪਿਆਂ ਦੀ ਸ਼ਾਨ, ਧੀਆਂ ਦੀ ਲੋਕੋ ਲੋਹੜੀ ਵੰਡੀ ਏ।